ਬਹੁਤ ਹਨੇਰੀ ਆ।
ਕਿੱਥੇ ਗਿਆ?
ਇੱਥੇ।
ਦੋ ਬੰਦੇ ਵਿਹਲੇ ਹੋ ਗਏ, ਆ ਵੀ ਵਿਹਲੇ ਹੋ ਗਏ, ਛੁੱਟੀ ਹੋ ਗਈ ਇਹਨਾਂ ਦੀ।
ਚੱਲ ਤੈਨੂੰ ਸਕੂਲ ਛੱਡ ਆਵਾਂ।
ਸਕੂਲ ਛੱਡਿਓ, ਗੱਡੀ ਕੱਢੋ।
ਓ ਬਿੱਟੂ ਬਿੱਟੂ ਗਲੀ ਤੂਫਾਨ।
ਕੁੱਤਾ ਨਹੀਂ ਮਾਰਦਾ।
ਆਊਟਲੁੱਕ ਦੇਖੋ ਯਾਰ ਦੀ। ਯਾਰ ਚੱਲਿਆ ਸੀ ਸਕੂਲ।
ਛੁੱਟੀ ਹੋ ਗਈ।
ਕਿਹੜੀ ਖੁਸ਼ੀ ਛੁੱਟੀ ਹੋ ਗਈ? ਦੁਬਾਰਾ ਮਾਰੋ ਐਕਸ਼ਨ ਤੇਰਾ, ਉਹ ਫੋਨ ਖੜ ਗਿਆ ਸੀ ਵੀਡੀਓ।
ਛੁੱਟੀ ਛੁੱਟੀ ਹੋ ਗਈ।
ਚੱਲ ਹੁਣ ਬਸ।
ਧਮਕੀ ਦਿੰਦਾ, ਕਹਿੰਦਾ ਮੈਂ ਵੀਡੀਓ 'ਚ ਨਹੀਂ ਆਉਣਾ। ਮੈਂ ਇਹਨੂੰ ਕਿਹਾ ਖੜ ਜਾ, ਰੈਪਰਾਂ ਵਾਂਗੂ ਹਿੱਲੀ ਜਾਂਦਾ।
ਮੈਂ ਰੈਪਰ ਬਣੂ।
ਅਸੀਂ ਕਣਕ ਧੋ ਦਿੰਦੇ ਆ, ਰੱਬ ਮੀਂਹ ਪਾ ਦਿੰਦਾ।
ਹਰ ਵਾਰ।
ਕਹਿੰਦਾ ਜਦ ਤੁਸੀਂ ਗਿੱਲੀ ਕਰਦੇ ਹੋ, ਮੈਂ ਸੁੱਕਣ ਨਹੀਂ ਦੇਣੀ। ਪਿਛਲੀ ਵਾਰ ਵੀ ਮੀਂਹ ਆ ਗਿਆ ਸੀ, ਇਸ ਵਾਰ ਵੀ। ਪਰਸੋਂ ਧੋਤੀ ਤੀ ਨਾ ਕਣਕ, ਪਰਸੋਂ ਧੋਤੀ।
2 ਦਿਨ ਹੋ ਗਏ।
ਜੱਟ ਦੀ ਜੂਨ ਬੁਰੀ, ਹਲ ਛੱਡ ਕੇ ਬਾਜਰਾ ਵੱਢਣ ਜਾਣਾ।
ਜੱਟ ਦੀ ਜੋ
ਚਲੋ।
ਕੀ ਵੱਢ ਕੇ ਲੈ ਕੇ ਆਉਣਾ? ਦੁਬਾਰਾ।
ਜੱਟ ਦੀ ਜੂਨ ਬੁਰੀ, ਹਲ ਛੱਡ ਕੇ ਬਾਜਰਾ ਵੱਢਣ ਜਾਣਾ। ਜੂਨ ਬੁਰੀ ਉਹ ਆ, ਮੀਂਹ ਪੈਂਦਾ ਦੇਖ ਲੈ।
ਮੰਮੀ ਬੈਗ ਨੂੰ
ਹਾਂ, ਫਸਲ ਦੇ ਅੱਜ ਕਹਿੰਦੇ ਸੀ ਕਿ ਵੀ ਵਢਾ ਦਾਂਗੇ, ਅੱਜ ਮੀਂਹ ਆ ਗਿਆ।
ਹੈਂ, ਹੁਣ ਕੀ ਕਰਨਾ ਇਹ ਰੱਖ ਦੇ।
ਹੁਣ ਬੈਗ ਕਿੱਧਰ ਨੂੰ ਚੱਕ ਲਿਆ? ਮੀਂਹ ਪੈਂਦਾ।
ਹੱਤਰ।
ਅੰਦਰ ਰੱਖ ਦੇ। ਚਲੋ ਹੋ ਗਈ ਛੁੱਟੀ, ਤਿਆਰ ਬਿਆਰ ਹੋ ਜਾ।
ਕੀ ਕਰੂ ਜੱਟ?
ਕੱਲ ਕੱਲ ਨੂੰ ਇੰਨੀਆਂ ਕੱਲ ਨੂੰ ਸਾਇੰਸ ਦੀ ਅਸਾਈਨਮੈਂਟ ਵਾ ਹਨਾ, ਉਹਦੇ ਮੂੰਹ ਪੱਕ ਕਰ ਇੰਨਾ ਸਭ ਕੁਝ ਕੀਤਾ, ਟੈਸਟ ਦੀ ਬੜੇ ਹਨਾ, ਟੈਸਟ ਦੰਦ ਕਰੇ।
ਵਧੀਆ ਵਧੀਆ ਨਾ ਉਹ ਤਾਂ ਯਾਰ ਵਧੀਆ। ਹਾਂ ਹਾਂ, ਹੁਣ ਚੱਲ ਆਨਲਾਈਨ ਦੇ ਦੇ।
ਛੁੱਟੀ ਹੋ ਗਈ।
ਛੁੱਟੀ ਹੋ ਗਈ ਕੀ?
ਇਹ ਬਹੁਤ ਮਾੜੀ ਕੰਮ ਕੀਤੀ ਹੈ ਮੇਰੇ ਨਾਲ ਜਦੋਂ ਦੀ ਮੈਂ ਅੱਜ ਹਨਾ ਅੱਜ ਸ਼ਾਮ
ਹਾਂ ਹਾਂ ਹਾਂ, ਤੇਰੇ ਕੋਲ ਇਹਦੇ ਜੈਕਟ ਪਿੱਛੇ ਕੀ ਲਿਖਿਆ ਹੈ, ਉਹ ਦਿਖਾਈ।
ਹੂ ਹੂ ਤੂੰ ਜਾ ਟਾਈਮ।
ਤਾਂ ਹਟਣ ਦਾ ਨਾਮ ਨਹੀਂ ਲੈਂਦਾ।
Guru Nanak Model Senior Secondary School Doraha.
ਮੈਂ ਇੰਨੇ ਵਧੀਆ ਸਕੂਲ ਚ ਪੜ੍ਹਦਾ।
ਵਧੀਆ ਸਕੂਲ ਚ ਪੜ੍ਹਦਾ, ਵਧੀਆ ਵਧੀਆ ਗੱਲਾਂ ਵੀ ਸੁਣਾ ਦਿਆ ਕਰ ਫਿਰ। ਕੋਈ ਗਾਣਾ ਹੀ ਸੁਣਾ ਦੇ ਜੇ ਹੋਰ ਨਹੀਂ ਕੁਛ। ਸੁਣਾ ਦੇ, ਸੁਣਾ ਦੇ। ਹਨੀ ਸਿੰਘ ਟੂਪਾਕ ਦਾ ਸੁਣਾ ਦੇ।
ਟੂ ਵਾਕ ਦਾ ਸਾਵਾ। ਨਹੀਂ, ਸੱਚ ਨਹੀਂ ਆਉਂਦੀ।
ਇੱਥੇ ਲਾਈਟ ਬੰਦ ਕਰਤੀ, ਫਿਰ ਹਨੇਰਾ ਹੋ ਜਾਣਾ।
ਅੰਗਰੇਜ਼ੀ ਨੂੰ ਵੀ ਸੱਚ ਆਉਂਦੀ।
ਅੰਗਰੇਜ਼ੀ ਸਾਰਿਆਂ ਨੂੰ ਆਉਂਦੀ ਹੈ, ਤੂੰ ਅੰਗਰੇਜ਼ੀ ਗਾਣਾ ਸੁਣਾ ਦੇ।
ਤੁਹਾਨੂੰ ਨਹੀਂ
ਕਿਹਨੂੰ ਨਹੀਂ ਆਉਣੀ? ਮੈਨੂੰ ਨਹੀਂ ਆਉਂਦੀ ਨਾ ਸਹੀ, ਮੇਰੇ ਵਿਊਵਰਸ ਨੂੰ ਤਾਂ ਬਹੁਤ ਆਉਂਦੀ ਆ।
ਉਹਨਾਂ ਨੂੰ ਦੀ
ਮੈਂ ਤਾਂ ਅਨਪੜ੍ਹ ਹੀ ਠੀਕ ਆ।
ਉਹਨਾਂ ਨੂੰ ਦੀ ਨਹੀਂ ਆਉਂਦੀ।
ਅਸੀਂ ਸਿੱਧੇ ਸਾਦੇ ਵਿੰਗ ਵਲ ਨਹੀਂ ਆਉਂਦੇ ਹੈ। ਬੈਠਾ ਜੱਟ ਮੱਥੇ ਤੇ ਹੱਥ ਧਰੀ।
ਬਹੁਤ ਘਰ
ਦੇ ਦੀਨੇ ਤਾਂ ਹਨੇਰਾ ਆਉਂਦਾ ਵਿੱਚ। ਇੱਧਰ ਲਾਈਟ ਲਾ ਦੋ ਕਮਰੇ ਦੀ।
ਲਾਈਟਾਂ ਲੱਭ ਨੇ ਮੀਂਹ ਪਾਉਣਾ ਸ਼ੁਰੂ ਕਰਤਾ।
ਕੀ ਆ
ਰੱਬ ਨੇ ਜੱਟ ਖੂੰਜੇ ਲਾਤੇ।
ਮੰਮੀ, ਇਹ ਜਿਹੜੀ ਅੱਤਲ ਪਾਚੋ ਲੱਭ ਨੇ ਮੀਂਹ ਪਾਉਣਾ ਸ਼ੁਰੂ ਕਰਤਾ।
ਹੈਂ।
ਕੱਲ ਤਾਂ ਮੀਂਹ ਘੱਟ ਸੀ, ਮਾੜਾ ਮੋਟਾ ਜਨਾ।
ਕੱਲ ਮੀਂਹ ਤਾਂ ਨਹੀਂ ਪਿਆ ਇੰਨਾ, ਮਾੜਾ ਮੋਟਾ ਹੀ ਸੀਗਾ।
ਮੰਮੀ,
ਕੱਲ ਤਾਂ ਥੋੜਾ ਪਿਆ।
ਮੰਮੀ, ਆਟੋਮੈਟਿਕ ਪੱਤੇ ਧੋਤੇ ਗਏ ਆਟੋਮੈਟਿਕ।
ਆਟੋਮੈਟਿਕ ਹਾਂ, ਪਰਦੇ ਧੋਤੇ ਗਏ। ਮੈਂ ਤੋਂ ਤਾਂ ਨਹੀਂ ਧੋਤੇ ਗਏ, ਮੈਂ ਲਾਉਣੇ ਸੀਗੇ ਇਹ।
ਜਾਲੀ ਵੀ ਧੋਤੀ ਗਈ।
ਆਟੋਮੈਟਿਕ।
ਜਾਲੀ ਵੀ ਧੋਤੀ ਗਈ ਰੱਬ ਨੇ ਫਿਰ।
ਆਟੋਮੈਟਿਕ ਜਾਰੀ ਆਟੋਮੈਟਿਕ ਵਾਪੇ ਰੱਬੇ।
ਨਾ ਵੇ ਭਾਈ, ਮੈਂ ਤਾਂ ਆਪੇ ਧੋ ਲੂੰ, ਮੈਨੂੰ ਜੀਰੀ ਵੱਢ ਲੈਣ ਦੇ ਸਾਨੂੰ। ਮੈਂ ਤਾਂ ਆਪੇ ਔਖੀ ਸੌਖੀ ਹੋ ਕੇ ਧੋ ਲੂੰ ਰੱਬਾ,
ਹਾਏ ਹਾਏ,
ਤੂੰ ਜੀਰੀ ਵੱਢ ਲੈਣ ਦੇ।
ਤੂੰ ਦੀਦੀ ਦੀਦੀ ਪੱਟ ਲੈਣ ਦੇ ਅੱਜ ਮੈਂ ਲੱਗਿਆ
ਹੁਣ ਉਹ ਬਣ ਲਾਵੇਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOG ਤੇ।
ਨਹਾਉਣਾ ਵੀ।
ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦਿਨ ਕੀ ਅੱਜ? ਸੋਮਵਾਰ।
ਅੱਠ ਦੇ
ਮੱਟੇ।
ਅੱਜ ਮੰਡੇ ਆ, ਸੋਮਵਾਰ ਆ ਤੇ ਤਰੀਕ ਹੈਗੀ ਅੱਜ 16। ਤੇ ਅੱਜ ਸਵੇਰੇ ਬਹੁਤ ਜ਼ਿਆਦਾ ਮੀਂਹ ਪਿਆ, ਵੀਡੀਓ ਕਲਿੱਪ ਲਈ ਆ, ਤੁਹਾਡੇ ਨਾਲ ਅੱਗੇ ਜਾ ਕੇ ਸ਼ੇਅਰ ਕਰਦੇ ਆ। ਹੁਣ ਟਾਈਮ 4 ਵੱਜਣ ਵਾਲੇ ਨੇ, ਪਤਾ ਨਹੀਂ 3:30 ਹੋਏ, ਪਤਾ ਨਹੀਂ ਕਿੰਨਾ ਟਾਈਮ ਹੋਇਆ ਅਸਲੀ ਟਾਈਮ।
ਅੱਜ ਟਾਈਮ ਹੈਗਾ 4 ਵੱਜ ਗਏ।
ਵੱਜ ਗਏ ਹੈ, 3:45 ਹੋਇਆ।
3:45। ਪੌਣੇ।
ਹਾਂ, ਤੇ 3:45 ਹੋ ਗਏ ਤੇ ਹੁਣ ਆਪਾਂ ਲਾਉਣਾ ਆ ਵਾਈਟ ਚਣਿਆਂ ਨੂੰ ਤੜਕਾ। ਪਹਿਲਾਂ ਤਾਂ ਆਪਾਂ ਤੜਕਾ ਲਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤੇ ਮੈਂ ਕਰ ਲਵਾਂ ਕੰਮ, ਫੋਨ ਨੂੰ ਲਾ ਕੇ ਸਟੈਂਡ ਤੇ। ਜੇ ਯਾਰ ਅੱਜ ਤੁਹਾਨੂੰ ਪਤਾ, ਤੁਸੀਂ ਦੇਖ ਲਿਓ ਵੀਡੀਓ ਅੱਗੇ ਜਾ ਕੇ, ਹਨਾ। ਘਰੇ ਹੀ ਰਹਿ ਗਿਆ। ਕੀ ਖਾਈ ਜਾਂਦਾ ਆ? ਨਾ ਮੇਰੀ ਅੱਖ 'ਚ ਮਾਰੀ। ਕੀ ਖਾਈ?
ਚਾਕੂ ਆ।
ਚਾਕੂ ਨਾ ਮਾਰੀ ਮੇਰੇ। ਕੀ ਖਾਈ ਜਾਂਦਾ?
ਸੇਬ।
ਸੇਬ ਖਾਣਾ? ਮੈਂ ਨਹੀਂ ਖਾਦਾ ਨਹੀਂ ਜਾਣਾ, ਮੈਂ ਤਾਂ ਖਾ ਨਹੀਂ, ਆਹ ਛਿਲਕੇ ਵਾਲਾ ਤਾਂ ਜਮਾ ਹੀ ਨਹੀਂ ਖਾ ਹੋਣਾ।
ਹੈਲੋ।
ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਤੁਸੀਂ? ਤੜਕਾ ਆਪਾਂ ਕੱਟਿਆ ਪਿਆ, ਟਮਾਟਰ ਰਹਿੰਦੇ ਆ ਕੱਟਣੋਂ, ਪਿਆਜ਼, ਹਰੀ ਮਿਰਚ ਕੱਟਤੀ, ਲਸਣ ਨਹੀਂ ਪਾਉਣਾ। ਬੱਚਿਆਂ ਲਈ ਬਣਾਉਣੇ ਆ ਚਣੇ। ਤੇ ਚਲੋ ਜੀ, ਪਹਿਲਾਂ ਤਾਂ ਮੈਂ ਫੋਨ ਨੂੰ ਸਟੈਂਡ ਤੇ ਲਾਵਾਂ। ਲਓ ਜੀ, ਬਣਾ ਦਈਏ, ਬੱਚਿਆਂ ਨੂੰ ਭੁੱਖ ਲੱਗੀ ਹੋਈ ਆ। ਬੱਚੇ ਵੀ ਕਿਹੜਾ ਘੱਟ ਆ। ਪਹਿਲਾਂ ਕੀ ਚੱਕ ਲਿਆ, ਇੱਕ ਨੇ ਬ੍ਰੈਡ ਜੇ ਪਾ ਲਏ ਕੌਲੀ 'ਚ, ਆ ਅੱਧ ਵਿਚਾਲਾ ਕਰਕੇ ਰੱਖਤਾ। ਜਿਆਨ ਨੇ ਪਹਿਲਾਂ ਬਨਾਨਾ ਲੈ ਲਿਆ, ਫੇਰ ਐਪਲ ਲੈ ਲਿਆ, ਉਹ ਵੀ ਅੱਧ ਵਿੱਚ ਅੱਧ ਬਰਿੰਡਾ ਜਿਹਾ ਕਰਕੇ ਸਿੱਟ ਦਿੰਦੇ ਆ।
ਤੂੰ ਅੰਦਰ ਚੱਲ, ਮੈਂ ਬਣਾਉਂਗਾ।
ਤੇ ਅੱਜ ਸਵੇਰੇ ਬਹੁਤ ਜ਼ਿਆਦਾ ਮੀਂਹ ਹਨੇਰੀ ਆਇਆ। ਜਦੋਂ ਮੀਂਹ ਹਨੇਰੀ ਆਇਆ, ਅਸੀਂ ਦੇਖਿਆ ਵੀ ਜੁਝਾਰ ਵੀ ਘਰੇ ਰਹਿ ਗਿਆ, ਮੀਂਹ ਹਨੇਰੀ ਆਇਆ, ਅਸੀਂ ਪੈ ਗਏ ਸਾਰੇ ਦੁਬਾਰਾ। ਧਾਰਾਂ ਧੂਰਾਂ ਦਾ ਕੰਮ ਮੁੱਕਿਆ ਹੋਇਆ ਸੀ, ਦੁਬਾਰਾ ਸੌਂ ਗਏ, ਫਿਰ 10 ਵਜੇ ਉੱਠੇ ਅਸੀਂ। ਲਓ ਜੀ, ਇਹ ਚਣੇ ਸਵੇਰੇ ਭਿਉਂਤੇ ਸੀ ਬੱਚਿਆਂ ਨੇ ਤੇ ਹੁਣ ਆਪਾਂ ਨੇ ਉਬਾਲ ਲਏ, ਵਧੀਆ ਬਣ ਗਏ। ਤੇ ਇਹਨਾਂ ਨੂੰ ਹੁਣ ਬਣਾ ਕੇ ਦੇ ਦਈਏ।
ਅੱਜ ਦੇਖਦੇ ਹਾਂ ਯਾਰ ਕਿੰਨਾ ਕੁ ਖਾ ਲੂ।
ਆਹੋ ਹਾਂ, ਦੇਖਦੇ ਆ। ਰੋਜ਼ ਰੌਲਾ ਪਾਉਂਦਾ ਜੇ ਯਾਰ ਬਲੈਕ ਚਣੇ ਨਾ ਬਣਾਓ, ਮੈਂ ਨਹੀਂ ਖਾਣੇ, ਅੱਜ ਵਾਈਟ ਨੇ, ਅੱਜ ਦੇਖਾਂਗੇ ਵਿੱਚ ਖਾਊ। ਰੋਜ਼ ਉਹ ਖਾਂਦਾ ਨਹੀਂਗਾ ਬਲੈਕ। ਕਿੰਨੀਆਂ ਮਿਰਚਾਂ ਕੱਟੀਆਂ?
ਤਿੰਨ।
ਯਾਰ ਟਮਾਟਰ ਖਾਣਾ ਹੈ? ਟਮਾਟਰ ਖਾਣਾ?
ਹਾਂ।
ਲੈ ਲੈ ਜਾ। ਕੀ?
ਉਹਨੇ ਮਲਾਈ।
ਅੱਛਾ, ਉਹ ਕਹਿੰਦਾ ਵਿੱਚ ਮਲਾਈ ਨਾ ਪਾਇਓ, ਅਸੀਂ ਮਲਾਈ ਪਾਉਣੀ
ਇਹਦੇ ਤਾਂ ਮੈਂ ਮੋਟਾ ਹੋ ਗਿਆ।
ਪਾਉਣੀ। ਹਾਂ, ਯਾਰ ਆਪਣਾ ਮੋਟਾ ਹੋ ਗਿਆ, ਯਾਰ ਮੋਟਾ ਹੋ ਗਿਆ।
ਬਰਫੀ ਵਾਲਾ ਆ ਗਿਆ।
ਚੱਲ ਤੇ ਉਹ
ਹਾਥੀ ਆ ਗਿਆ।
ਹਾਥੀ, ਛੋਟਾ ਹਾਥੀ।
ਇਹ ਦੇਖੋ ਵਾਲਾ ਤੇ ਉਹ ਵਾਲਾ ਤੇ ਉਹ ਵਾਲਾ ਤੇਰੇ ਤੇ ਹੱਥ ਵਿੱਚ ਨਹੀਂ।
ਕਿਹੜਾ? ਪਹਿਲਾਂ ਬੋਲੀ ਸੁਧਾਰ, ਥੱਪੜੇ ਪੈਣ ਵਾਲੇ ਨੇ ਤੇਰੇ।
ਮੈਂ ਮੰਮੀ ਕਿਹਾ ਸੀ।
ਅੱਛਾ, ਮੰਮੀ ਕਿਹਾ ਸੀ, ਫੇਰ ਠੀਕ ਆ।
ਹਾਂ।
ਪਹਿਲਾਂ ਵਾਂਗੂ ਬੋਲੇ, ਛੋਟਾ ਹੁੰਦਾ ਮੰਮਾ ਜੀ। ਪਤਾ ਨਹੀਂ ਇਹਨੂੰ ਕੀ ਹੋ ਗਿਆ।
ਵੀਰਾ ਕੇ ਬਹੁਤ।
ਵੀਰਾ ਜਿਵੇਂ ਹੁਣ ਬੋਲਦਾ ਆਪਣੇ ਬੋਲਦਾ।
ਦੱਸ ਵੀਰੇ ਤੂੰ ਮੰਮੀ ਨੂੰ।
ਉਹ ਪਹਿਲਾਂ ਵੀ ਮੰਮਾ ਕਹਿੰਦਾ ਹੁੰਦਾ ਸੀ, ਹੁਣ ਵੀ ਮੰਮਾ ਹੀ ਕਹਿੰਦਾ।
ਮੰਮਾ ਮੰਮਾ ਕੋਈ ਨਹੀਂ ਕਰਦਾ ਇੰਨਾ ਕੋਈ ਨਹੀਂ।
ਕੀ ਕਹਿੰਦਾ ਹੁੰਦਾ?
ਮੰਮਾ।
ਉਹ ਮੈਂ ਨਾਂ ਲੈਂਦਾ ਹੁੰਦਾ, ਮੈਨੂੰ ਕਹਿੰਦਾ ਗੁਰਚਰਨ ਬੇਟੇ। ਕਹਿੰਦਾ ਮੈਂ ਨਾਂ ਲੈ ਕੇ ਬੁਲਾਉਂਦਾ ਮੈਨੂੰ। ਕਰ ਲੈ ਗੱਲ, ਕੀ ਕਰਦਾ ਬੇਟੇ?
ਬੇਟੇ।
ਉਹ ਮੈਨੂੰ ਕਹਿੰਦਾ ਗੁਰਚਰਨ ਬੇਟੇ, ਬੱਚੇ ਏਦਾਂ ਨਹੀਂ ਕਰਨਾ, ਬੱਚੇ ਤੁਸੀਂ ਜ਼ਿਆਦਾ ਕੰਮ ਨਹੀਂ ਕਰਨਾ, ਬੱਚੇ ਏਦਾਂ ਨਹੀਂ ਕਰਨਾ।
ਮੰਮੀ। ਉਹ ਮੰਮੀ। ਉਹ ਬੇਟਾ ਤੇਰਾ ਹਨਾ।
ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ? ਹੁਣ ਤੈਨੂੰ ਜਲਣ ਹੋਈ?
ਦੱਸ ਹੁਣ ਫਿਰ ਆਹ ਟਮਾਟਰ ਮੈਂ ਕੱਟ ਲਾਂ?
ਹਾਂ।
ਹਰੀਆਂ ਮਿਰਚਾਂ ਪਾ ਦਾਂਗੇ।
ਮੰਮੀ ਨੇ ਅੱਜ ਚੈਨੀ ਪਾ ਲਈ।
ਆ ਪਾ ਲੈਂਦੇ ਆ, ਕੀ ਪਤਾ 2-4 ਦਿਨ ਹੱਸ ਕੇ ਕੱਢ ਲੈਂਦੇ ਆ, ਜ਼ਿੰਦਗੀ ਦਾ ਕੀ ਪਤਾ।
ਮੰਮੀ ਦੇਖੀ ਕੱਟ ਲੈ, ਕੱਟ ਲੈ।
ਨਾ, ਇਹ ਤਾਂ ਮੈਂ ਚੂੜੀਆਂ ਵੀ ਪਾਈਆਂ। ਸ਼ਹਿਰ ਗਿਆ ਲੈ ਆਵੀਂ ਬੰਗਾ, ਹੋਰ ਤੇਰੇ ਤੋਂ ਕੁਝ ਨਾ ਮੰਗਾ।
ਫੇਰ ਸੋਨੇ ਦੀ ਚਾਂਦੀ ਕਿਉਂ ਮੰਗਦੀ ਸੀ?
ਸੋਨੇ ਜਾਨੀ ਮੈਂ ਮੰਗੀ ਕਿਸੇ ਤੋਂ ਨਹੀਂ, ਗਿਫਟ ਕਰੀ ਹੋਈ ਆ।
ਅਰੇ ਯਾਰ ਡੈਡੀ।
ਆ ਮਾਚਿਸ ਦੇ ਕੇ ਤੇ ਡੈਡੀ ਨੂੰ ਆਹ ਪਈ, ਕੀ ਕਰਨੀ ਆ ਉਹਨਾਂ ਨੇ?
ਮੰਮੀ, ਡੈਡੀ ਨੇ ਤੈਨੂੰ ਸੋਨੇ ਦੀ ਚੈਨੀ ਕੱਟ ਕੀਤੀ ਸੀ ਤੇਰੇ ਪਾਸੇ।
ਫਿਰ ਕੀ ਹੋ ਗਿਆ? ਸਿੰਪਲ ਜਿਹਾ ਤੜਕਾ ਲਾਵਾਂਗੇ ਆਪਾਂ। ਪਹਿਲਾਂ ਆਪਾਂ ਜੀਰਾ ਪਾ ਲਿਆ, ਥੋੜਾ ਜਿਹਾ ਤੇਜ ਪੱਤਾ ਪਾ ਲਿਆ ਤੇ ਨਾਲ ਹੀ ਆਪਾਂ ਪਿਆਜ਼ ਪਾ ਲਏ, ਆਈ ਆਪਾਂ ਨੇ ਟਮਾਟਰ ਪਾ ਲਏ। ਹੁਣ ਹਲਕਾ ਜਿਹਾ ਲੂਣ ਪਾ ਲੈਣਾ ਆਪਾਂ ਨੇ ਆਪਦੇ ਸਵਾਦ ਅਨੁਸਾਰ, ਕਿਉਂਕਿ ਬੱਚਿਆਂ ਨਹੀਂ ਖਾਣੀ। ਇਹ ਨਾ ਲੰਚ ਆ ਨਾ ਡਿਨਰ ਆ, ਪਤਾ ਨਹੀਂ ਇਹਨਾਂ ਦਾ। ਬਸ ਜਿਵੇਂ ਲੋਕੀ ਸਨੈਕਸ ਦੇ ਤੌਰ ਤੇ ਕੁਝ ਹੋਰ ਬਣਾ ਕੇ ਖਾਂਦੇ ਆ, ਮੈਂ ਇਹਨਾਂ ਨੂੰ ਚਣੇ ਬਣਾ ਕੇ ਖਵਾਉਂਦੀ। ਪਹਿਲਾਂ ਇਹ ਖਾਂਦੇ ਨਹੀਂ ਸੀ, ਲਾਈਕ ਨਹੀਂ ਸੀ ਕਰਦੇ ਹੁੰਦੇ ਚਣੇ। ਮੈਂ ਐਦਾਂ ਬਣਾ ਕੇ ਦੇਣ ਲੱਗ ਗਈ, ਹੁਣ ਇਹਨਾਂ ਨੂੰ ਟੇਸਟੀ ਲੱਗਣ ਲੱਗ ਗਏ ਤਾਂ ਇਹ ਖਾਣ ਲੱਗ ਗਏ। ਜਿਹੜੀ ਚੀਜ਼ ਬੱਚਾ ਖਾਂਦਾ ਹੋਵੇ ਬਣਾ ਕੇ ਦੇਣੇ ਆ। ਜੇ ਪਨੀਰ ਵਗੈਰਾ ਹੋਵੇ ਉਹ ਵੀ ਪਾ ਸਕਦੇ ਆ। ਪਨੀਰ ਹੁਣ ਆਪਣੇ ਕੋਲੇ ਹੈ ਨਹੀਂ ਫਿਲਹਾਲ, ਦੁੱਧ ਘੱਟ ਆ ਆਪਣੇ। ਲਓ ਜੀ, ਨਾਲ ਹੀ ਪਾ ਲਾਂਗੇ ਥੋੜੀ ਜਿਹੀ ਹਲਦੀ, ਥੋੜੀ ਜਿਹੀ ਕਾਲੀ ਮਿਰਚ ਤੇ ਗਰਮ ਮਸਾਲਾ। ਕੋਈ ਵੀ ਖਾ ਸਕਦਾ, ਬਹੁਤ ਇਹਨਾਂ ਦੇ ਪਤਾ ਹੀ ਆ ਸਾਰਿਆਂ ਨੂੰ ਕਿੰਨਾ ਵਧੀਆ ਪ੍ਰੋਟੀਨ ਹੁੰਦਾ ਇਹਦੇ ਵਿੱਚ। ਤੇ ਨਾਲ ਹੀ ਆਪਾਂ ਪਾ ਦੇਣੀ ਆ ਫਰੈਸ਼ ਮਲਾਈ। ਜੁਝਾਰ ਤੋਂ ਚੋਰੀ ਪਾਉਣੀ ਆ, ਉਹ ਖਾਂਦਾ ਨਹੀਂ।
ਕੀ ਕੀ ਪਾਇਆ? ਮੱਖਣੀ ਮੱਖਣੀ ਪਾਈ ਆ, ਮੈਂ ਮਿਰਚ ਪਾਈ ਆ।
ਆਹ ਪਈ ਆ, ਪਾਈ ਕਿਸੇ ਨੇ ਨਹੀਂ, ਨਹੀਂ ਪਾਉਂਦੀ ਜਾਂ ਭੱਜ ਇੱਥੋਂ।
ਪਾਈ ਆ ਮੱਖਣੀ, ਮੈਨੂੰ ਨੀ ਪਤਾ। ਕੱਟ ਇਹਦਾ ਵਿੱਚੋਂ।
ਤੂੰ ਵੀਡੀਓ ਨੂੰ ਬੈਕ ਕਰਕੇ ਦੇਖ ਲੈ, ਮੈਂ ਪਾਈ ਹੋਈ ਨਹੀਂ।
ਦੇਖੋ।
ਬਲੈਕ ਚਣਿਆਂ ਦੇ ਵਿੱਚ ਤਾਂ ਆਲੂ ਵੀ ਪਾ ਲੈਂਦੇ ਨੇ, ਵਾਈਟ 'ਚ ਨਹੀਂ ਪਾਇਆਗਾ।
ਮੰਮੀ ਨੇ ਮੱਖਣੀ ਪਾਈ ਪਾ।
ਕੁਛ ਨਹੀਂ ਪਾਉਣਾ, ਪਾਣੀ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਨਹੀਂ ਪਾਈ ਨੀ ਗੀ।
ਮਾੜੀ ਕੀਤੀ ਉਹਨੇ।
ਉਹ ਉੱਥੇ ਹੀ ਪਿਆ ਡੋਂਗਾ, ਮੱਖਣੀ ਨੀ ਗੀ, ਨਾਲੇ ਉਹ ਮਲਾਈ ਆ।
ਕੋਈ ਨਾ, ਅੱਜ ਤੋਂ ਬਾਅਦ ਪੂਰੀ ਵੀਡੀਓ ਦੇਖੂ।
ਦੇਖ ਲਈ ਤੂੰ ਮੇਰੀ ਵੀਡੀਓ ਦੇਖ ਲਈ। ਉਦਾਂ ਮੈਨੂੰ ਸਬਸਕ੍ਰਾਈਬ ਕਰਕੇ ਰੱਖਿਆ, ਵੀਡੀਓ ਮੇਰੀ ਦੇਖਦਾ ਨਹੀਂ, ਵੱਡਾ ਸਬਸਕ੍ਰਾਈਬਰ ਮੇਰਾ।
ਫੋਨ ਲਾ ਕੇ ਦਿੱਤਾ ਇਹਨੂੰ ਆਪਾਂ ਨੂੰ।
ਐਵੇਂ ਹੀ ਇਹ ਫੋਨ ਚੋਂ ਮੈਂ ਅਨ ਕਰ ਦੇਣਾ ਆਪੇ ਫੜ ਕੇ। ਤੇ ਤੂੰ ਵੀਡੀਓ, ਤੇਰੇ ਕੋਲ ਟਾਈਮ ਹੀ ਨਹੀਂ ਮੇਰੀ ਵੀਡੀਓ ਦੇਖਣ ਦਾ।
ਨਹੀਂ, ਇਹਨੂੰ ਫੋਨ ਵੀ ਆਪਾਂ ਹੀ ਲਾ ਕੇ ਦਿੱਤਾ।
ਫੋਨ ਤਾਂ ਚੱਲ ਇਹਨੇ ਫੜਨਾ ਹੁੰਦਾ। ਲਓ ਜੀ, ਤੇ ਆਹ ਵਾਲੇ ਟਮਾਟਰ ਤੇ ਪਿਆਜ਼ ਇਹਨਾਂ ਨੇ ਉੱਪਰ ਪਾ ਲੈਣੇ ਆ, ਫਿਰ ਇਹਨਾਂ ਨੂੰ ਖਾ ਲੈਣਾ।
ਆਪਾਂ ਤਾਂ ਆਪਾਂ ਇੱਕ ਪੈਟ ਬੋਲ ਡੌਗ ਲਿਆਂਦਾ।
ਭਾਵੇਂ ਦਹੀਂ ਲੈ ਕੇ ਖਾ ਲੈਣ, ਦਹੀਂ ਮਿਕਸ ਕਰਕੇ ਖਾ ਲੈਣ, ਚਾਹੇ ਚਾਹ ਦੁੱਧ ਨਾਲ ਲੈ ਲੈਣ। ਚਾਹ ਤਾਂ ਵੈਸੇ ਪੀਂਦੇ ਨਹੀਂ ਦੋਨੇ ਜਾਣੇ, ਦੁੱਧ ਪੀਂਦੇ ਆ।
ਨਹੀਂ, ਆਪਾਂ ਪੈਟ ਬੋਲ ਲਿਆ।
ਅਸੀਂ ਵੀ ਖਾ ਲੈਂਦੇ ਹੁੰਦੇ ਹਾਂ ਦੋਨੋਂ ਜਾਣੇ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਵੀ ਖਾ ਲੈਂਦੀ। ਜਿੱਦਾਂ ਹੁਣ ਮੈਂ ਬਿਮਾਰ ਸੀਗੀ, ਇਹੀ ਚੀਜ਼ਾਂ ਇਹਨਾਂ ਨੇ ਬਣਾਈਆਂ, ਮੈਨੂੰ ਵੀ ਦਿੰਦੇ ਰਹੇ, ਮੈਂ ਖਾਂਦੀ ਰਹੀ, ਤਾਈਓ ਠੀਕ ਹੋ ਗਈ, ਤਾਈਓ ਬੋਲ ਨਿਕਲਣ ਲੱਗ ਗਿਆ ਮੇਰਾ ਬਿਲਕੁਲ। ਮੈਂ ਉਹ ਹੋ ਗਈ ਸੀਗੀ, ਡੈਮੇਜ ਹੋ ਗਈ ਸੀ। ਨਾਲੇ ਤਾਂ ਈਜ਼ੀਲੀ ਬਣ ਜਾਂਦੇ ਆ ਹਨਾ। ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰੇ ਨਾਲ। ਆ ਦੇਖੋ, ਵਧੀਆ ਚਣੇ ਐਨ ਉਹ ਹੋਇਆ ਭਿਉਂਤੇ ਹੋਏ ਸੀ, ਫਿਰ ਉਬਾਲੇ ਹੋਏ ਸੀ। ਐਨ ਲੈ ਦੇਖ ਲਓ, ਲਓ ਬਣ ਗਏ ਨਾ 2 ਮਿੰਟ 'ਚ ਹੀ। ਵੀਡੀਓ ਦਾ ਕੋਈ ਕੱਟ ਨਹੀਂ ਮਾਰਨਾ, ਆਪਾਂ ਤੁਹਾਨੂੰ ਬਿਨਾਂ ਕੱਟ ਦਿਖਾਵਾਂਗੇ ਕਿੰਨੀ ਜਲਦੀ ਬਣ ਗਏ। ਦੇਖ ਲਓ, ਲੁੱਕ ਦੇਖੋ ਕਿੰਨੀ ਘੈਂਟ ਆਈ ਹੈ। ਪਾਣੀ ਨਹੀਂ ਪਾਇਆ ਇਹਨਾਂ ਦੇ ਵਿੱਚ, ਮੈਂ ਬਿਲਕੁਲ ਵੀ ਪਾਣੀ ਯੂਜ਼ ਨਹੀਂ ਕੀਤਾ ਗਾ।
ਜੇ ਆਹ ਟਮਾਟਰ ਪਾ ਦਾਂ?
ਨਹੀਂ।
ਜੇ ਯਾਰ ਤਾਂ ਅੱਧੀ ਉਹ ਚੀਜ਼ ਲਊ ਜਿੰਨੀ ਬਣਾਵਾਂਗੇ।
ਨਹੀਂ, ਠੀਕ ਹੈ।
ਮੈਂ ਤੈਨੂੰ WhatsApp ਕਰਤਾ ਸੀ।
ਮੰਮੀ ਦਾ ਫੋਨ ਠੀਕ ਆ।
ਚੱਕੋ ਚੱਕੋ, ਦੋਏ ਭਾਈ ਖਾ ਲਓ। ਬਾਹਰ ਦਾ ਮੌਸਮ ਦੇਖਦੇ ਆ। ਹੁਣ ਤਾਂ ਧੁੱਪ ਲੱਗੀ ਆ, ਸਵੇਰੇ ਤਾਂ ਇੰਨਾ ਜ਼ਿਆਦਾ ਆ ਗਿਆ ਸੀ ਮੀਂਹ ਜਾਂ ਹਨੇਰੀ, ਪਿਆ ਵੀ ਬਹੁਤ ਜ਼ਿਆਦਾ ਮੀਂਹ ਆ। ਅਸੀਂ ਤਾਂ ਸੌਂ ਕੇ ਮੀਂਹ ਇੰਜੋਏ ਕਰਿਆ। ਮੈਂ ਤਾਂ ਸੌਣਾ ਹੀ ਸੀਗਾ, ਮੈਂ ਤਾਂ ਦਵਾਈਆਂ ਦਵਾਈਆਂ ਖਾਧੀਆਂ ਹੋਈਆਂ ਸੀ। ਫਿਰ ਇਹ ਵੀ ਸੌਂ ਗਏ, ਕੋਈ ਕੰਮ ਤਾਂ ਹੈ ਨਹੀਂ ਸੀਗਾ, ਇੰਨਾ ਮੀਂਹ ਪੈਂਦਾ ਸੀ, ਕੋਈ ਕੰਮ ਨਹੀਂ ਸੀ ਹੋਣਾ। ਤੇ ਕਣਕ ਆਪਾਂ ਧੋਤੀ ਹੋਈ ਆ, ਬਾਹਰ ਸੁੱਕਣੀ ਪਈ, ਸੁੱਕ ਗਈ। ਨਾ ਮੈਂ ਧੋਤੀ ਆ, ਨਾ ਮੈਂ ਸੁੱਕਣੀ ਪਾਈ ਆ, ਨਾ ਮੈਂ ਇਹਦੇ ਵਿੱਚ ਹੱਥ ਕੱਢਿਆ, ਮੈਂ ਕੁਛ ਨਹੀਂ ਕਰਿਆ। ਆਪਾਂ ਝੂਠ ਨਹੀਂ ਬੋਲਦੇ, ਜੋ ਬੋਲਾਂਗੇ ਸੱਚ ਬੋਲਾਂਗੇ, ਸੱਚ ਤੋਂ ਇਲਾਵਾ ਆਪਾਂ ਹੋਰ ਕੁਛ ਨਹੀਂ ਬੋਲਦੇ। ਇਹਨਾਂ ਨੇ ਹੀ ਧੋਤੀ ਆ, ਇਹਨਾਂ ਨੇ ਹੀ ਸੁੱਕਣੀ ਪਈ ਆ। ਮੈਂ ਕਹਾਂ ਮੈਨੂੰ ਚੱਕਣ ਨਹੀਂ ਦਿੰਦੇਗੇ, ਕਿਉਂਕਿ ਫਿਰ ਪਹਿਲਾਂ ਪਤਾ ਹੀ ਆ ਹਨਾ ਇਹਨਾਂ ਨੂੰ। ਆਹ ਐਪਲ ਜਿਹਾ ਨਕੀਚਰ ਵੱਢ ਕੀਤਾ ਹੋਇਆ ਹੈਗਾ ਵੀ ਥੋੜਾ ਜਿਹਾ ਇਹ ਫ੍ਰੈਕਚਰ ਜਿਹਾ ਹੀ ਆ, ਖਰਾਬ ਜਿਹਾ ਹੀ ਆ।
ਬੜੇ
ਬਾਹਰ ਨਹੀਂ ਮੈਂ ਹੁਣ ਜਾਂਦਾ।
ਇੱਥੇ ਰੱਖ।
ਤੇ ਸਵੇਰ ਦੀ ਲਾਈਟ ਨਹੀਂ ਸੀਗੀ ਤੇ ਹੁਣ ਲਾਈਟ ਆਈ ਆ। ਪਾਣੀ ਪਿਲਾਉਂਦੇ ਪਸ਼ੂਆਂ ਨੂੰ। ਕਰੋ ਕੋਈ ਵਿਚਾਰ ਸਾਂਝਾ, ਮੀਂਹ ਦਾ ਕੀ ਉਹ ਕਿੰਨਾ ਕੁ ਮੀਂਹ ਪਿਆ,
ਹੋ ਰਹੀ ਹੈ।
ਕੀ ਫਸਲਾਂ ਨੂੰ ਕੀ ਨੁਕਸਾਨ ਆ, ਕਦੋਂ ਵੱਢੀ ਜਾਊ ਝੋਨਾ, ਕਦੋਂ ਵੱਢਿਆ ਜਾਊ?
ਬਸ 6 ਤਰੀਕ ਨੂੰ।
ਕਹਿ ਨੂੰ
6 ਦਿਨ ਮਗਰੋਂ।
6 ਦਿਨ ਨੂੰ, ਮੈਂ ਕਹਿੰਦਾ 6 ਤਰੀਕ ਨੂੰ, ਮੈਂ 6 ਤਰੀਕ ਦਾ ਹੱਲ ਕਾਫੀ ਦਿਨਾਂ ਨੂੰ ਆ।
ਉਹ 20 21 ਤਰੀਕ ਨੂੰ ਵੱਢਿਆ ਜਾਊ।
ਇਹ ਤਾਂ ਕਹਿੰਦੀ 22 ਤਰੀਕ ਨੂੰ ਮੈਂ ਕਣਕ ਬੀਜ ਦੇਣੀ ਆ। ਪਿਛਲੇ ਸਾਲ 22 ਤਰੀਕ ਨੂੰ ਕਣਕ ਬੀਜਤੀ ਸੀ ਇਹਨਾਂ ਨੇ, ਫਾਹਾ ਵੱਢਤਾ ਤੀ।
ਉਹ ਦੇਖੋ।
ਪਿਛਲੇ ਸਾਲ ਦਾ ਕਣਕ ਦਾ ਫਾਹਾ ਜਿਹਾ ਹੀ ਵੱਢਿਆ ਇਹਨਾਂ ਨੇ, ਫਟਾਫਟ ਬੀਜਤੀ।
ਕੋਈ ਬਾਹਰ ਹੀ ਵੱਢੇ ਨਾ, ਪੰਜ ਕੱਤਾ ਹੋ ਗਿਆ।
ਪੰਜ ਕਿੰਨਾ ਕੱਤਾ ਹੋ ਗਿਆ ਹਾਲੇ? ਕੱਤਾ ਕਿੱਥੇ, ਕਦੋਂ ਆ ਸੰਗਰਾਂਦ?
ਬਾ ਕੱਲ ਨੂੰ।
ਅੱਜ 16, ਕੱਲ ਨੂੰ ਆ 17 ਦੀ।
ਕੱਲ ਨੂੰ।
ਮਿੱਠੀਏ, ਮਿੱਠੀ ਦੇ ਪਾਤੀ ਮੂਰੀ, ਮਿੱਠੀ ਰੱਸਾ ਜਾਬਾ ਬਹੁਤ ਇੱਲਤੀ ਆ। ਪ੍ਰੂਫ ਓਏ। ਠੰਡ ਜੀ ਹੋ ਗਈ ਹੁਣ ਤਾਂ, ਇਹਨਾਂ ਨੂੰ ਵੀ ਵਧੀਆ ਲੱਗਦਾ ਹੋਊਗਾ। ਹੁਣ ਠੰਡ ਨੇ ਖਾ ਲੈਣਾ ਇਹਨੇ ਪਸ਼ੂ। ਹੁਣ ਲਾਈਟ ਆ ਗਈ, ਦੇਖਦੀ ਆ ਕੱਪੜੇ ਧੋਣੀ ਆ ਤੇ ਇੱਕ ਮੇਰੇ ਪੌਣੇ ਧੋਣ ਵਾਲੇ, ਪਹਿਲਾਂ ਤਾਂ ਮੈਂ ਪੌਣੇ ਧੋਵਾਂ।
ਹੂ ਹੂ ਕਮਲਾ ਹੋ ਗਿਆ।
ਫਾਲਤੂ ਨਾ ਬੋਲੋ, ਨਾ ਬੁਲਾਓ ਤੁਸੀਂ, ਮੈਨੂੰ ਦੁਖੀ ਨਾ ਕਰੋ।
ਆਜਾ ਵੀਰ ਜੀ, ਚੱਲੀਏ।
ਕੰਮ ਕੋਈ ਤੁਸੀਂ ਕਰ ਲਿਓ।
ਹੱਥ ਤੇ ਲਾਤਾ ਬਾਈ, ਕਿਹੜਾ ਦੇ ਆਪਾਂ
ਛੋਟਾ
ਸਾਈਕਲ ਨੂੰ।
ਯਾਰਾਂ ਦੇ ਗੋਲੀ ਨਾ ਮਾਰੋ।
ਆਪਾਂ ਸਾਈਕਲ ਲਗਾਈ
ਯਾਰ ਤੂੰ ਵੀ ਨਹਾ ਲੈ ਹੁਣ ਸਵੇਰੇ ਨਾ।
ਮੈਂ ਬਾਅਦ ਚ, ਮੈਂ ਤੇ ਬਾਅਦ ਚ ਲਾਉਂਗਾ, ਮੈਂ ਤੇ ਬਾਅਦ ਚ ਲਾਉਂਗਾ।
ਆਹੋ, ਇਹ ਤੂੰ ਬਾਅਦ ਚ ਤੂੰ ਵੀ ਨਹਾ ਕੇ ਕੰਮ ਨਿਬੇੜ। ਕੰਮ ਕਈ ਕਰਨੇ ਪੈਣੇ ਆ ਤੈਨੂੰ ਨਹਾਉਣ ਤੋਂ ਪਹਿਲਾਂ।
ਸਮਝ ਗਿਆ ਮੈਂ।
ਯਾਰ ਹਟ ਜਾ, ਕਾਹਤੇ ਦੁਖੀ ਕਰੀ ਜਾਂਦਾ ਤੂੰ ਤਾਂ ਦਿਨੋਂ ਦਿਨ ਤੇਰੇ ਤਾਂ ਚਾਅ ਇਹ ਰੋਜ਼ ਦਾ ਇਹਦਾ ਹੀ ਕੰਮ ਇੰਨਾ ਚਾਅ ਦਾ ਵਾਹਿਗੁਰੂ।
ਮੈਂ ਤੇ ਵੀ ਟੱਟੀ ਕੇ ਟੱਟੀ ਬਣਾ ਬੋਲਾ ਰੂੜੀ ਰੂੜੀ। ਹਾਂ ਮੰਮੀ, ਮੈਂ ਆਪਣੀ
ਆ ਤੇ ਹੱਥ ਮਾਰਨਾ ਟਰਾਈਪੋਡ 'ਚ।
ਉਸੀ ਬਾਬਾ। ਮੰਮੀ, ਇਹ ਦੇਖੀ ਹੁਣ ਪੜ ਗਿਆ ਤੇ ਲਾਉਣ ਦੇ
ਪੱਲੇ ਨਹੀਂ ਪਾਉਣੇ ਧੋਤੇ ਹੈਗੇ। ਹੱਥ ਆਜੂ ਦਰਵਾਜ਼ੇ 'ਚ।
ਵੀਰੇ, ਵੀਰੇ, ਹੁਣ ਤੈਨੂੰ ਲੋਕ ਕਰਦਾ।
ਫਿਰ ਹੁਣ ਤੂੰ ਟਿਕ ਜਾ।
ਇੱਕ ਇੱਕ ਘੰਟਾ ਨਾ ਨਿਕਲੀ।
ਉਹਨੇ 2 ਮਿੰਟ 'ਚ ਹੀ ਨਹਾ ਕੇ ਨਿਕਲ ਜਾਣਾ।
ਮੈਂ
ਯਾਰ ਹਟ ਜਾ, ਦੇਖੀ ਕਾਹਤੇ ਦਿਲ ਕਾਹਲਾ ਪਾਈ ਜਾਂਦਾ।
ਮੰਮੀ ਦਾ ਹੋ ਗਿਆ ਤੇਰੇ ਕਾਲਾ। ਮੰਮੀ, ਅੱਜ ਮੈਂ ਆਪਣੀ ਸੁਪਰ ਦਾ।
ਹਾਂ।